ਹਾਂਜੀ ਹਰਮਨ, ਕਿੱਥੇ ਜਾਣਾ ਤੁਸੀਂ?
fatehgarhsahib.
ਮਾਛੀਵਾੜੇ ਸਾਹਿਬ।
ਨਹੀਂ, fatehgarhsahib.
ਲੋਡ ਕਰਕੇ ਖਾਣਾ ਹਰ ਮੈਨੂੰ ਲੋਡ ਨਹੀਂ ਮੰਨ ਹੁੰਦੀ ਯਾਰ। ਸਾਹ ਕਿਵੇਂ ਚੜਾਇਆ ਮਾਮਾ ਨੇ? ਹੈ ਮਾਮਾ, ਕੀ ਹੋ ਗਿਆ? ਖਾ ਜਾਂਦੀ ਨਹਾ ਲੈਂਦਾ ਫਿਰ। ਆ ਤਾਰੋਂ ਠੰਡੇ ਪਾਣੀ ਨਾਲ ਹੀ ਨਹਾ ਲਿਆ। ਦੱਸ ਦੇ ਮੰਮੀ ਨੂੰ।
ਮੰਮੀ, ਅੱਜ ਮੈਂ ਠੰਡੇ ਪਾਣੀ ਨਾਲ
ਪਾਣੀ ਤਾਂ ਪਿਆ ਸੀਗਾ ਗਰਮ, ਇਹ ਠੰਡੇ ਨਾਲ ਕਿਵੇਂ ਨਹਾ ਲਿਆ?
ਠੰਡਾ।
ਕਾਹਤੇ ਨਹਾਤਾ ਸੀ ਯਾਰ ਠੰਡੇ ਪਾਣੀ?
ਕਿਉਂਕਿ ਮੈਨੂੰ ਗਰਮੀ ਲੱਗਦੀ ਸੀ।
ਅੱਛਾ।
ਕਿਉਂਕਿ ਮੈਂ ਠੰਡੇ ਪਾਣੀ ਨਾਲ ਨਹਾ ਕੇ ਮੇਰੇ ਫਿਰ ਵੀ ਗਰਮੀ ਮਿਟੀ।
ਫਿਰ ਠੰਡ ਨਹੀਂ ਲੱਗੀ?
ਹੂੰ।
ਗਰਮੀ ਤਾਂ ਲੱਗ ਗਈ, ਠੰਡ ਨਹੀਂ ਲੱਗੀ ਗੇ।
ਨਾ।
ਮੈਨੂੰ ਗਰਮੀ ਵੱਧ ਲੱਗਦੀ ਆ।
ਪ੍ਰਵਾਨ ਹੋ ਜਾਵੇ ਤਾਂ ਗੁਰਮੁਖੋ ਮਾਤਾ ਹਰਦਈ ਇੰਨੀ ਗੱਲ ਕਹਿਣ ਦੀ ਦੇਰ ਸੀ, ਕਲਗੀਧਰ ਪਾਤਸ਼ਾਹ ਧੰਨ ਗੁਰੂ ਗੋਬਿੰਦ ਅੱਗੇ।
ਉਹ ਗੱਡੀ ਦੇ ਵਿੱਚ ਝੂਟਾ ਲਗਾਇਆ ਹੋਇਆ। ਡੈਡੀ, ਝੂਟਾ ਲਗਾਇਆ। ਆ ਟਰੈਕਟਰ ਟੱਕਰੇ ਕਿਉਂ ਹੋਇਆ?
ਇੱਥੇ ਸੰਗਤ ਸੰਗਤ ਨਹੀਂ ਆਈ,
ਉਹ ਤਾਂ ਦੂਰੋਂ ਆਏ ਆ, ਇਹ ਅਨੰਦਪੁਰ ਸਾਹਿਬ ਤੋਂ ਆਏ ਨੇ।
ਸੰਗਤ
ਸੰਗਤ ਬੈਠੀ ਹੋ ਅੱਜ ਅਨੰਦਪੁਰ ਸਾਹਿਬ ਵਾਲਾ ਨਗਰ ਕੀਰਤਨ। ਹਾਂਜੀ, ਅਸੀਂ ਪਹੁੰਚੇ ਸੀਗੇ ਗੁਰਦੁਆਰਾ ਮਾਛੀਵਾੜਾ ਸਾਹਿਬ ਮੱਥਾ ਟੇਕਣ। ਰਸਤੇ 'ਚ ਆਪਾਂ ਨੂੰ ਅਨੰਦਪੁਰ ਸਾਹਿਬ ਵਾਲਾ ਨਗਰ ਕੀਰਤਨ ਵੀ ਮਿਲ ਗਿਆ ਸੀਗਾ।
ਹਾਂਜੀ, ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸ੍ਰੀ ਮਾਛੀਵਾੜਾ ਸਾਹਿਬ। ਦਰਸ਼ਨ ਕਰਦੇ ਹਾਂ ਤੇ ਆਪ ਸਭ ਸੰਗਤ ਨੂੰ ਵੀ ਦਰਸ਼ਨ ਕਰਾਵਾਂਗੇ ਗੁਰਦੁਆਰਾ ਸ੍ਰੀ ਮਾਛੀਵਾੜਾ ਸਾਹਿਬ।
ਲਓ ਜੀ, ਜੋੜਾ ਘਰ ਵਿੱਚ ਜੋੜੇ ਜਮ੍ਹਾਂ ਕਰਾਉਣੇ।
ਮਾਤਾ ਜੀਤਾ ਨੇ ਗੁਰਦੇਵ ਦਾ ਹੁਕਮ ਲਿਆ, ਅੰਮ੍ਰਿਤ ਵੇਲੇ ਇਸ਼ਨਾਨ ਕਰਿਆ, ਕੇਸੀ ਚੌਂਕੜਾ ਲਾਇਆ, ਉਸੇ ਅਨੰਦਾਂ ਦੀ ਪੁਰੀ ਦੇ ਅੰਦਰ ਛੱਡ
ਲਓ ਜੀ, ਹਰਮਨ ਨੇ ਕਰਾਇਆ ਤੇ ਜੋੜੇ ਜਮ੍ਹਾਂ। ਜੋੜੇ ਕਰਾਏ ਤੇ ਜਮ੍ਹਾਂ ਹਰਮਨ? ਟੋਕਨ ਮੰਮੀ ਨੂੰ ਫੜਾਤਾ, ਮੰਮੀ ਨੂੰ ਪਤਾ ਹੀ ਨਹੀਂ ਲੱਗਿਆ। ਲਓ ਜੀ, ਦੇਗ ਪ੍ਰਸ਼ਾਦ ਕਰਵਾ ਲਿਆ, ਹੁਣ ਦਰਸ਼ਨ ਕਰਦੇ ਆ ਗੁਰੂ ਘਰ ਦੇ। ਫੜ।
ਆਪਣੇ ਵੀਰਾਂ ਦੇ ਜੱਥੇ ਦਾ ਮਾਣ ਬੇਅੰਤ ਮਾਇਆ ਨਾਰੀ ਹੈ। ਅਸੀਂ ਦੋਨਾਂ ਜਾਣਿਆਂ ਨੇ
ਆ ਵਿੱਚ ਆ ਜਾਓ, ਆ ਜਾਓ। ਲਓ ਜੀ, ਹਰਮਨ ਲੱਗਿਆ ਪ੍ਰਸ਼ਾਦ ਛਕਣ। ਹਾਂਜੀ, ਝੰਡਾ ਲਵਾਉਣਾ ਲਵਾ ਲੈਂਦੇ ਆ।
ਪਹਿਲਾਂ ਸਰੋਵਰ ਤੇ ਜਾ ਕੇ ਆਉਣਾ।
ਹਾਂ, ਪਹਿਲਾਂ ਸਰੋਵਰ ਤੇ ਜਾਏ ਨੇ। ਹਰਮਨ ਨੇ ਛਕ ਲਿਆ, ਛਕ ਲਾ ਪਹਿਲਾਂ ਪ੍ਰਸ਼ਾਦ ਬੈਠ ਕੇ।
ਛਕ ਲਓ ਪੁੱਤ ਪ੍ਰਸ਼ਾਦ, ਬੈਠ ਕੇ ਛਕੀ ਦਾ ਹੁੰਦਾ ਨਾਲੇ।
ਹਾਂ, ਆ ਜਾ। ਲਓ ਜੀ, ਸਰੋਵਰ ਦੇ ਦਰਸ਼ਨ ਕਰੋ।
ਹਾਂ,
ਉਧਰ
ਹਾਂਜੀ।
ਇਹਦੇ ਵਿੱਚ ਵੀ ਬੰਦ ਪਈ।
ਵਾਹਿਗੁਰੂ ਜੀ ਮਹਾਰਾਜ। ਹਾਂਜੀ ਸੰਗਤ ਜੀ, ਹੁਣ ਅਸੀਂ ਕਰ ਲਏ ਦਰਸ਼ਨ ਗੁਰਦੁਆਰਾ ਸ਼੍ਰੀ ਚਰਨ ਕਮਲ ਮਾਛੀਵਾੜਾ ਸਾਹਿਬ। ਬਹੁਤ ਸੋਹਣਾ ਵਿਊ ਆ ਰਿਹਾ ਵਾ, ਦੇਖੋ। ਵਾਹ ਜੀ ਵਾਹ, ਦਾਤਾ ਜੀ ਨੇ ਰੰਗ ਲਾਏ ਪਏ ਨੇ। ਹਾਂਜੀ, ਚੱਲੀਏ ਹਰਮਨ ਜੀ?
ਯਸ।
ਚਲੋ।
ਡੈਡੀ, ਉਹ ਦੇਖੋ, you ਦੇਖੋ।
ਓਕੇ, ਕਿੱਧਰ
ਡੇਰੇ ਸਾਹਿਬ।
ਹੈ? ਉਧਰ ਵੀ ਚੱਲ ਜਾਂਦੇ।
ਡੈਡੀ, ਡੈਡੀ, ਝੋਲਾ ਲੈਣਾ ਇੱਥੋਂ।
ਹਾਂਜੀ ਹਾਂਜੀ। ਝੋਲਾ ਲੈ ਕੇ ਤਾਂ ਗਿਆ ਸੀ ਤੂੰ ਪਿਛਲੇ ਸਾਲ, ਛੋਟਾ ਹੋ ਗਿਆ, ਹੁਣ ਵੱਡਾ ਲੈ ਕੇ ਜਾਣਾ।
ਉਹ ਛੋਟਾ ਹੋ ਗਿਆ। ਹਾਂ,
ਲਓ ਜੀ, ਹਰਮਨ ਨੇ ਲੈਣਾ ਵਾ ਹੁਣ ਝੋਲਾ। ਪਹਿਲਾਂ ਵੀ ਲੈ ਕੇ ਗਿਆ ਸੀ ਇਹ, ਉਹ ਕਹਿੰਦਾ ਛੋਟਾ ਹੋ ਗਿਆ।
ਪਹਿਲਾਂ ਮੈਨੂੰ ਲੱਗਦਾ ਚਮਕੌਰ ਸਾਹਿਬ ਤੋਂ ਨਹੀਂ ਆਉਂਦਾ ਸੀ।
ਮੈਨੂੰ ਮੈਨੂੰ ਲੱਗਦਾ ਸ਼ਾਇਦ ਮਾਛੀਵਾੜਾ ਸਾਹਿਬ ਤੋਂ ਲੈ ਗਏ ਸੀ। ਮਾਛੀਵਾੜਾ ਸਾਹਿਬ ਤੋਂ ਲੈ ਗਏ
ਜਦੋਂ ਆਪਾਂ ਦੋਨੇ ਜਣੇ ਗਏ ਸੀਗੇ,
ਤੁਸੀਂ ਦੋਨੇ ਲੈ ਕੇ ਗਏ ਸੀ, ਦੋਨੇ
ਹੈ?
ਮੈਂ ਤੇ ਡੈਡੀ
ਗਏ ਸੀ ਤੁਸੀਂ।
ਹਾਂ, ਦੋ ਜਾਣੇ ਲੈ ਗਏ ਹੈ।
ਸਕੂਟਰੀ ਤੇ ਗਏ ਸੀਗੇ ਆਪਾਂ, ਸਕੂਟਰੀ ਤੇ ਹੀ ਗਏ ਸੀਗੇ।
ਹਾਂ, ਲਓ ਜੀ, ਆ ਲੱਗੀ ਆ ਕਲਾੜੀ। ਦੇਖ ਲਾ ਹਰਮਨ, ਗੁੜ ਬਣਦਾ ਏਦਾਂ ਬਣਾਉਂਦੇ ਹੁੰਦੇ ਨੇ। ਦੇਖਿਆ ਗੁੜ ਬਣਦਾ
ਇੱਧਰ ਗੰਨੇ ਦਾ ਰਸ ਦਾ
ਆ? ਇੱਥੋਂ ਗੰਨੇ ਦਾ ਰਸ ਨਿਕਲਦਾ।
ਦੋ ਦੋ ਹੀ ਚੀਜ਼ਾਂ ਬਣਦੀਆਂ ਨੇ।
ਕੀ?
ਦੋ ਹੀ ਚੀਜ਼ਾਂ ਬਣਦੀਆਂ ਨੇ,
ਹਾਂ
ਗੁੜ ਤੇ ਗੰਨੇ ਦਾ ਰਸ।
ਹਾਂ।
ਮੰਮੀ ਗੁੜ।
ਹਾਏ, ਟੇਢਾ ਵੀ ਹੋ ਜਾਂਦਾ।
ਹਾਂ, ਲਓ ਜੀ।
ਡੈਡੀ, ਡੈਡੀ, ਫਿਰ ਇਹਦੇ ਵਿੱਚ ਪਾਉਣੇ ਹੁੰਦੇ?
ਹਾਂਜੀ ਹਾਂਜੀ, ਫਿਰ ਇਹ ਚ ਪਾਉਣਗੇ। ਕੱਢ ਲਿਆ ਗੁੜ।
ਮੈਂ ਮੈਂ ਬਣਾ ਐ ਗੋਲ ਗੋਲ।
ਲੈ, ਗਰਮ ਆ, ਗੋਲ ਗੋਲ ਕਰ ਲਾ।
ਮੈਂ ਤੈਨੂੰ ਫੜਿਆ।
ਹੱਥ ਲਾ ਕੇ ਦੇਖ, ਗਰਮ।
ਥੋੜਾ ਹਲਕਾ ਗਰਮ।
ਹੂੰ, ਖਾ ਲਾ। ਉਧਰ ਮੰਮੀ ਦੇਖ।
ਮੰਮੀ, ਮੰਮੀ, ਆ ਵੇਖੋ।
ਸਵਾਦ ਆ।